ਜੀ, ਤਵੇ ਤੇ ਝਾੜੂ ਦਾ ਇਹੋ ਜਿਹਾ ਕਮਾਲ ਤੁਸੀਂ ਪਹਿਲਾਂ ਕਦੀ ਦੇਖਿਆ ਨਹੀਂ ਹੋਣਾ। ਖਾਲੀ ਨੇਲ ਪੋਲਿਸ਼ ਸੁੱਟਣ ਦੀ ਬਜਾਏ ਇਸਤੇਮਾਲ ਇਸ ਤਰ੍ਹਾਂ ਕਰੋ ਤੇ ਬਸ ਮਿਕਸੀ ਦੇ ਵਿੱਚ ਕੱਪੜੇ ਨੂੰ ਆਪਾਂ ਕਿਸ ਤਰ੍ਹਾਂ ਗ੍ਰਾਈਂਡ ਕਰਨਾ ਇਹ ਦੇਖਿਓ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਆਪਾਂ ਇੱਕ ਬੋਤਲ ਲਈ ਹੈ, ਬੋਤਲ ਦੇ ਤਿੰਨ ਹਿੱਸੇ ਕਰ ਲੈਣੇ। ਐਕਚੁਅਲੀ ਦੋ ਬੋਤਲਾਂ ਚਾਹੀਦੀਆਂ, ਦੋ ਬੋਤਲਾਂ ਨੂੰ ਤਿੰਨ ਹਿੱਸਿਆਂ 'ਚ ਆਪਾਂ ਕੱਟ ਲੈਣਾ। ਕੱਟੇ ਇੱਕ ਛੋਟੀ ਬੋਤਲ ਲਈ ਸੀਗੀ, ਉਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੱਸਿਆ, ਤਿੰਨ ਆਪਾਂ ਤਿੰਨਾਂ ਤਿੰਨ ਤਰ੍ਹਾਂ ਦੇ ਕੱਟ ਬੋਤਲਾਂ ਨੂੰ ਕਰ ਲਏ ਆ। ਤੇ ਆਪਾਂ ਇੱਥੇ ਕੀ ਕਰਨਾ, ਜਿਹੜੇ ਆਪਣੇ ਗੈਸ ਚੁੱਲ੍ਹੇ ਦੇ ਬਰਨਰ ਹੁੰਦੇ, ਆਪਾਂ ਉਹਨਾਂ ਨੂੰ ਇਹਦੇ ਨਾਲ ਕਵਰ ਕਰ ਦੇਣਾ। ਕਵਰ ਇਸ ਕਰਕੇ, ਜਦੋਂ ਆਪਾਂ ਕਿਤੇ ਵੀ ਘੁੰਮਣ ਫਿਰਨ ਜਾਈਏ ਨਾ ਤੇ ਚਾਰ ਪੰਜ ਦਿਨ ਆਪਾਂ ਬਾਹਰ ਰਹੀਏ, ਜਾਂ ਗੈਸ ਵਗੈਰਾ ਦੇ ਜਿਹੜੇ ਚੁੱਲ੍ਹੇ ਵਗੈਰਾ ਦੇ ਬਰਨਰ ਹੁੰਦੇ ਆ, ਉਹਨਾਂ 'ਤੇ ਮਿੱਟੀ ਵਗੈਰਾ ਪੈ ਕੇ ਬੰਦ ਹੋ ਜਾਂਦੇ ਆ, ਹੈ ਨਾ। ਤੋ ਇਸ ਲਈ ਇਹਨਾਂ ਨੂੰ ਇਸ ਤਰ੍ਹਾਂ ਢੱਕ ਕੇ ਜਾਓ ਤੇ ਤੁਹਾਨੂੰ ਬਿਲਕੁਲ ਐਨ ਸਾਫ਼ ਸੁਥਰੇ ਹੀ ਬਰਨਰ ਮਿਲੂਗੇ। ਤੇ I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ। ਜਦੋਂ ਵੀ ਆਪਾਂ ਜਾਂ ਆਪਣੀ ਚੈਨ ਵਗੈਰਾ ਹੋ ਗਈ ਹੈ ਜਾਂ ਹੱਥ ਦਾ ਬ੍ਰੈਸਲੇਟ ਹੋ ਗਿਆ, ਜਦੋਂ ਵੀ ਆਪਣਾ ਪਾਣਾ ਹੁੰਦਾ ਨਾ, ਤਾਂ ਬਹੁਤ ਜ਼ਿਆਦਾ ਔਖੀ ਆਉਂਦੀ ਹੈ, ਹੈ ਨਾ। ਆਹ ਤੁਸੀਂ ਦੇਖ ਸਕਦੇ, ਮੈਂ ਵੀਡੀਓ ਤੇ ਥੋੜ੍ਹਾ ਸ਼ੇਅਰ ਕਰ ਰਹੀ ਹਾਂ। ਆਹ ਦੇਖੋ ਜੀ, ਜਦੋਂ ਆਪਾਂ ਇਹਦੀ ਹੁੱਕ ਵਗੈਰਾ ਲਗਾਉਣੀ ਹੁੰਦੀ ਹੈ, ਦੇਖ ਸਕਦੇ ਹੋ ਤੁਸੀਂ, ਤਾਂ ਹੁੱਕ ਵਗੈਰਾ ਨਹੀਂ ਲੱਗਦੇ, ਕਦੀ ਇੱਧਰਲੀ ਹੁੱਕ ਡਿੱਗ ਜਾਣੀ ਹੈ, ਕਦੀ ਦੂਜੇ ਬੰਨੇ ਡਿੱਗ ਜਾਂਦੀ ਹੈ, ਹੈ ਨਾ, ਚੈਨ ਦੀ ਹੁੱਕ। ਤੇ ਆਪਾਂ ਇੱਥੇ ਕੀ ਕਰਨਾ ਹੈ, ਸਿੰਪਲ ਜਿਹਾ ਜੁਗਾੜ ਲਗਾਉਣਾ। ਆਪਾਂ ਇੱਥੇ ਸੂਈ ਲੈਣੀ ਆ, ਤੁਸੀਂ ਜੂੜਾ ਪਿੰਨ ਵੀ ਲੈ ਸਕਦੇ ਹੋ। ਆ ਦੇਖ, ਆਪਾਂ ਹੇਅਰ ਪਿੰਨ ਲੈ ਲਈਏ ਤੇ ਆਪਾਂ ਜਿਹੜੀ ਕੁੰਡੀ ਵਾਲੀ ਸਾਈਡ ਆ, ਉਹਦੇ ਵਿੱਚ ਇਸ ਤਰ੍ਹਾਂ ਹੇਅਰ ਪਿੰਨ ਲਗਾ ਲੈਣੀ ਹੈ। ਲਗਾਉਣ ਤੋਂ ਬਾਅਦ, ਥੋੜ੍ਹੀ ਜਿਹੀ ਗਲਤ ਲੱਗ ਗਈ ਸੀ, ਇੱਧਰਲੀ ਸਾਈਡ ਲਗਾਉਣੀ ਹੈ। ਲਗਾਉਣ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਹੇਅਰ ਪਿੰਨ ਨੂੰ ਇਸ ਤਰ੍ਹਾਂ ਫੜ ਲੈਣਾ ਤੇ ਆਪਣੇ ਆਪਾਂ ਜਿੰਨੇ ਜਿਹੜੀ ਆਪਣੀ ਚੈਨ ਹੈਗੀ, ਆਪਾਂ ਉਹਨੂੰ ਚੰਗੀ ਤਰ੍ਹਾਂ, ਜਿੰਨੀ ਕਿ ਤੁਸੀਂ ਘੁੱਟ ਕੇ ਚੈਨ ਨੂੰ ਬੰਨ੍ਹਣਾ ਚਾਹੁੰਦੇ ਹੋ, ਆਪਾਂ ਇਸ ਤਰ੍ਹਾਂ ਦੇਖੋ ਤੁਸੀਂ ਇਸ ਤਰ੍ਹਾਂ ਹੁੱਕ ਲਗਾ ਲੈਣੀ ਹੈ। ਤੇ ਬਹੁਤ ਵਧੀਆ ਤੇ ਸਿੰਪਲ ਤਰੀਕਾ, ਕਿਸੇ ਦੀ ਮਦਦ ਦੀ ਵੀ ਨਹੀਂ ਲੋੜ ਪੈਣੀ ਹੈ ਤੇ ਹੁੱਕ ਵੀ ਬਿਲਕੁਲ ਸਹੀ ਢੰਗ ਨਾਲ ਆ ਜਾਣੀ ਤੇ ਨਾ ਹੀ ਹੁੱਕ ਵਗੈਰਾ ਬਾਂਹ ਦੀਆਂ, ਹੈ ਨਾ, ਜਿਹੜੀ ਕੁੰਡੀ ਵਗੈਰਾ ਹੁੰਦੀ ਇੱਧਰ ਉੱਧਰ ਡਿੱਗਣੀ ਹੈ। ਚਲਿਏ ਜੀ, ਅਗਲੀ ਟਿੱਪ ਵੱਲ ਚੱਲਦੇ ਹਾਂ। ਜੁੱਤੀ ਹੁੰਦੀ ਹੈ, ਜੁੱਤੀ ਆਪਣੀ ਹੈ ਨਾ ਪੈਰ 'ਤੇ ਲੱਗਣੀ ਸਟਾਰਟ ਹੋ ਜਾਂਦੀ ਹੈ। ਪੰਜਾਬੀ ਜੁੱਤੀ ਤਾਂ ਅਕਸਰ ਪੈਰ 'ਤੇ ਇੱਦਾਂ ਹੀ ਲੱਗਦੀਆਂ, ਹੈ ਨਾ। ਤੇ ਇਹ ਪਿਛਲੇ ਬੰਨੇ 'ਤੇ ਨਾ ਪੈਰ 'ਤੇ ਜੁੱਤੀ ਲੱਗਦੀ ਸੀ। ਆਪਾਂ ਇੱਥੇ ਕੀ ਕਰਨਾ, ਡਬਲ ਟੇਪ ਲੈਣੀ ਹੈ, ਦੋਨਾਂ ਸਾਈਡ ਡਬਲ ਟੇਪ ਆਪਾਂ ਇਸ ਤਰ੍ਹਾਂ ਲਗਾ ਲੈਣੀ ਹੈ। ਬੱਚਿਆਂ ਦੇ ਬੂਟ ਹੋ ਗਏ ਆ ਜਾਂ ਹੈ ਨਾ ਬੱਚਿਆਂ ਦੇ ਜੁੱਤੀਆਂ ਵਗੈਰਾ ਵੀ ਹੋਈਆਂ, ਤੁਸੀਂ ਇਸ ਤਰ੍ਹਾਂ ਇਹਨੂੰ ਲਗਾ ਸਕਦੇ ਹੋ। ਡਬਲ ਟੇਪ ਨੂੰ ਲਗਾਉਣ ਤੋਂ ਇਹ ਇਹਦਾ ਹੁੰਦਾ ਵੀ ਇੱਕ ਤਾਂ ਤੁਹਾਡੇ ਜ਼ਖਮ ਵਗੈਰਾ ਨਹੀਂ ਪੈਰ 'ਤੇ ਹੋਣਾ, ਦੂਜਾ ਜਦੋਂ ਤੁਸੀਂ ਜੁੱਤੀ ਵਗੈਰਾ ਖੋਲ੍ਹਣੀ, ਡਬਲ ਟੇਪ ਨਾਲ ਹੀ ਖੁੱਲ੍ਹ ਜਾਣੀ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਪਾਸ ਨੇਲ ਪੋਲਿਸ਼ ਹੁੰਦੇ, ਨੇਲ ਪੋਲਿਸ਼ ਜਿਹੜੇ ਬੇਕਾਰ ਹੁੰਦੇ ਨਾ, ਇਹਨਾਂ ਦੇ ਢੱਕਣ ਵਗੈਰਾ ਜਾਂ ਹੈ ਨਾ ਇਹਦਾ ਬੇਕਾਰ ਪਏ ਹੁੰਦੇ, ਆਪਾਂ ਸੁੱਟ ਦਿੰਦੇ। ਸੁੱਟਣ ਦੀ ਬਜਾਏ ਬਹੁਤ ਵਧੀਆ ਇਸਤੇਮਾਲ ਇਹਨੂੰ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਰ ਉਹ ਤੋਂ ਪਹਿਲਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਆਹ ਦੇਖ ਸਕਦੇ ਹੋ, ਨੇਲ ਪੋਲਿਸ਼ ਦੀ ਮੈਂ ਕੈਪ ਲੈ ਲਿਆ। ਕੈਪ ਆਪਾਂ ਕੈਪ 'ਤੇ ਜਿਹੜੇ ਇਹਦੇ ਵਿਚਲੇ ਹਿੱਸੇ ਹੁੰਦੇ ਨਾ, ਬਰੱਸ਼ ਹੁੰਦੇ ਆ, ਉਹ ਆਪਾਂ ਬਾਹਰ ਕੱਢ ਦੇਣੇ। ਬਹੁਤ ਸਿੰਪਲ ਅਤੇ ਆਸਾਨ ਤਰੀਕੇ ਨਾਲ ਇਹ ਬਾਹਰ ਨਿਕਲ ਜਾਂਦੇ ਆ। ਅਤੇ ਸਾਰੇ ਆਪਾਂ ਜਦੋਂ ਇਹਨਾਂ ਦੀ ਕੈਪ ਵਗੈਰਾ ਬਾਹਰ ਕੱਢ ਲਈ ਅਤੇ ਇਹਨਾਂ ਨੂੰ ਬਿਲਕੁਲ ਕੈਪ ਖਾਲੀ ਹੋ ਗਈ ਹੈ। ਅਤੇ ਆਪਾਂ ਕੀ ਕਰਨਾ, ਇੱਥੇ ਫੈਵੀਕਵਿਕ ਲੈਣਾ। ਤੁਸੀਂ ਦਰਵਾਜ਼ਾ ਹੋ ਗਿਆ ਜਾਂ ਕੋਈ ਮਤਲਬ ਕਿਚਨ ਹੋ ਗਏ, ਵਾਸ਼ਰੂਮ ਹੋ ਗਿਆ, ਹੈ ਨਾ, ਜਾਂ ਅਲਮਾਰੀ ਦੇ ਦਰਵਾਜ਼ੇ ਹੋ ਗਏ, ਤਾਂ ਉਹਦੇ ਉੱਤੇ ਤੁਸੀਂ ਇਸ ਤਰ੍ਹਾਂ ਇਹਨੂੰ ਚਿਪਕਾ ਦੇਣਾ ਫੈਵੀਕਵਿਕ ਦੇ ਨਾਲ। ਅਤੇ ਇੱਥੇ ਸਿਰਫ ਮੈਂ ਦੋ ਨੇਲ ਨੇਲ ਪੇਂਟ ਦੀਆਂ ਕੈਪ ਚਿਪਕਾਈਆਂ ਸੀਗੀਆਂ। ਇਹਦਾ ਆਪਾਂ ਕਿਚਨ ਟਾਵਲ ਵੀ ਰੱਖ ਸਕਦੇ ਹਾਂ, ਤੁਸੀਂ ਚਾਹੋ ਤਾਂ ਪਤੀਲਾ ਵਗੈਰਾ ਵੀ ਟੰਗ ਸਕਦੇ। I hope ਇਹ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ ਅਗਲੀ ਵਾਰ ਚੱਲਦੇ ਹਾਂ। ਅਤੇ ਇੱਧਰ ਆਪਾਂ ਕੀ ਕਰਨਾ ਹੈ, ਆਪਾਂ ਆਪਾਂ ਨਾ ਮਿਕਸੀ ਹੁੰਦੀ ਹੈ, ਮਿਕਸੀ ਨੂੰ ਆਪਾਂ ਜਿੰਨਾ ਮਰਜ਼ੀ ਸਾਫ਼ ਕਰ ਲਈਏ, ਕਿਉਂਕਿ ਡੇਲੀ ਯੂਜ਼ ਦੇ ਵਿੱਚ ਆਪਾਂ ਵਰਤਦੇ ਹਾਂ ਅਤੇ ਖਰਾਬ ਹੁੰਦੀ ਹੁੰਦੀ ਆ। ਤਾਂ ਸਿੰਪਲ ਜਿਹਾ ਤਰੀਕਾ ਸ਼ੇਅਰ ਕਰਨ ਲੱਗੀ, ਇਹਨੂੰ ਜ਼ਿਆਦਾ ਸਾਫ਼ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਇਸ ਤਰ੍ਹਾਂ ਕੱਪੜੇ ਦੇ ਉੱਤੇ ਆਪਾਂ ਰੱਖ ਲੈ ਮਿਕਸੀ ਨੂੰ ਰੱਖ ਕੇ ਅਤੇ ਇਹਨੇ ਚਾਰੇ ਸਾਈਡ ਦੇ ਜਿਹੜੇ ਕੱਪੜੇ ਦੇ ਪੱਲੇ ਆ, ਉਹ ਆਪਾਂ ਇਸ ਤਰ੍ਹਾਂ ਫੜ ਲੈਣੇ ਆ। ਅਤੇ ਫਿਰ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੁਸੀਂ ਇਹਦੇ ਉੱਤੇ ਰਬੜ ਵੀ ਪਾ ਸਕਦੇ ਹੋ ਜਾਂ ਰਬੜ ਬੈਂਡ ਵੀ ਪਾ ਸਕਦੇ ਹੋ। ਅਤੇ ਇੱਕ ਫਲਾਵਰ ਦੀ ਸ਼ੇਪ ਆਪਾਂ ਇਹਨੂੰ ਦੇ ਦੇਣੀ ਆ, ਦੇਖ ਸਕਦੇ ਤੁਸੀਂ। ਅਤੇ ਜਿੱਦਾਂ ਮਰਜ਼ੀ ਤੁਸੀਂ ਫਿਰ ਇਹਨੂੰ ਮਿਕਸੀ ਨੂੰ ਯੂਜ਼ ਕਰੋ, ਕੋਈ ਵੀ ਮਿਕਸੀ 'ਚ ਗੰਦਗੀ ਨਹੀਂ ਰਹਿਣੀ ਹੈਗੀ। ਚਲਿਏ ਜੀ ਅਗਲੀ ਟਿਪ ਵੱਲ ਚੱਲੀਏ। ਆਪਣੇ ਪਾਸ ਝਾੜੂ ਦਾ, ਨਵੇਂ ਝਾੜੂ ਲੈ ਕੇ ਆਉਂਦੇ ਜਾਂ ਆਪਾਂ ਪੁਰਾਣੇ ਝਾੜੂ ਹੁੰਦੇ ਹਨ ਆਪਣੇ ਪਾਸ, ਉਹ ਜਿਹੜੇ ਇਹਨਾਂ ਦੀ ਲੱਕੜਾਂ ਵਗੈਰਾ ਟੁੱਟਣੀਆਂ ਸਟਾਰਟ ਹੋ ਜਾਂਦੀ ਜਾਂ ਝਾੜੂ ਦੀ ਜਿਹੜੀ ਤੀਲਾ ਹੁੰਦੀ ਹੈ ਨਾ, ਇੱਧਰਲੀ ਸਾਈਡ 'ਤੇ ਨਿਕਲਣੀਆਂ ਸਟਾਰਟ ਹੋ ਜਾਂਦੀਆਂ ਹੈ ਨਾ, ਤਾਂ ਕਿ ਝਾੜੂ ਬਹੁਤ ਛੇਤੀ ਟੁੱਟ ਜਾਂਦਾ। ਆਪਾਂ ਕੀ ਕਰਨਾ, ਜਦੋਂ ਵੀ ਤੁਸੀਂ ਰੋਟੀ ਵਗੈਰਾ ਬਣਾ ਕੇ ਹਟਦੇ ਆ ਨਾ, ਉਹਦੇ ਨਾਲ ਆਪਾਂ ਜਿਹੜੇ ਪਲਾਸਟਿਕ ਹੁੰਦੇ ਨੇ ਝਾੜੂ ਦੀ, ਉਹਨੂੰ ਆਪਾਂ ਤਵਾ ਗਰਮ ਗਰਮ ਉੱਤੇ ਰੱਖ ਕੇ ਉਹਨੂੰ ਆਪਾਂ ਬਿਲਕੁਲ ਇਹਦੇ ਵਿੱਚ ਮਤਲਬ ਐਡਜਸਟ ਕਰ ਸਕਦੇ ਹਾਂ, ਤਾਂ ਕਿ ਤੀਲਾ ਵਗੈਰਾ ਬਿਲਕੁਲ ਨਾ ਨਿਕਲੇ, ਹੈ ਨਾ। ਜੇ ਤੇ ਆਪਣਾ ਝਾੜੂ ਵੀ ਕਾਫੀ ਲੰਮੇ ਸਮੇਂ ਤੱਕ ਚੱਲਣਾ, ਤੁਸੀਂ ਦੇਖ ਸਕਦੇ ਹੋ ਬਿਲਕੁਲ ਝਾੜੂ ਸਹੀ ਹੋ ਗਿਆ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਪਾਸ ਗਰਮ ਪੱਟੀ ਹੁੰਦੀ ਹੈ, ਗਰਮ ਪੱਟੀ ਦੀ ਇੱਦਾਂ ਹੁੰਦੀ ਹੈ ਵੀ ਸੱਟ ਵਗੈਰਾ ਲੱਗ ਜਾਵੇ ਹੈ ਜਾਂ ਉਹ 'ਤੇ ਬੰਨ੍ਹਣ ਵਾਸਤੇ ਸਭ ਤੋਂ ਬੈਸਟ ਹੈ। ਪਰ ਪਤਾ ਕਈ ਵੇਲੇ ਕੀ ਹੁੰਦਾ, ਜਿਹੜੇ ਇਹਦੀ ਹੁੱਕਾ ਵਗੈਰਾ ਹੁੰਦੀ ਹੈ ਨਾ, ਉਹ ਗੁੰਮ ਜਾਂਦੀ ਹੈ। ਤਾਂ ਸਿੰਪਲ ਜਿਹਾ ਤਰੀਕਾ ਵਰਤਾਂਗੇ ਤੁਸੀਂ ਘਰ ਦੇ ਵਿੱਚ ਹੀ ਇਹਨਾਂ ਨੂੰ, ਫਿਰ ਜਦੋਂ ਚੋਟ 'ਤੇ ਲਗਾਉਣਾ, ਗੱਠ ਦੇਣੀ ਵੀ ਔਖੀ ਹੋ ਜਾਂਦੀ ਹੈ, ਹੈ ਨਾ। ਅਤੇ ਆਪਾਂ ਇੱਥੇ ਕਰਨਾ ਕੀ ਹੈ, ਅਤੇ ਆਪਾਂ ਇੱਥੇ ਗਰਮ ਪੱਟੀ 'ਤੇ ਨਾ ਉਹ ਆਪਾਂ ਡਬਲ ਟੇਪ ਚਿਪਕਾ ਦੇਣੀ ਹੈ। ਜਦੋਂ ਵੀ ਸੱਟ ਵਗੈਰਾ ਕੋਈ ਲੱਗੂਗੀ ਤਾਂ ਆਪਾਂ ਜਦੋਂ ਵੀ ਇਹ ਗਰਮ ਪੱਟੀ ਬੰਨ੍ਹਣੀ ਹੈ ਤਾਂ ਦੂਜੇ ਬੰਨੇ ਦੀ ਜਿਹੜੀ ਆਪਾਂ ਇਹ ਲਗਾਈ ਹੋਈ ਨਾ ਚੇਪੀ ਉੱਤੋਂ ਲਾ ਕੇ ਤਾਂ ਤੁਸੀਂ ਸੱਟ ਦੇ ਉੱਤੇ ਬੰਨ੍ਹ ਸਕਦੇ ਹੋ। ਬਹੁਤ ਵਧੀਆ ਤੇ ਸਿੰਪਲ ਤਰੀਕਾ ਇਹ ਵਾਲਾ ਤੇ ਸਭ ਤੋਂ ਬੈਸਟ ਤਰੀਕਾ। ਚਲਿਏ ਜੀ ਅਗਲੇ ਆਈਡੀਆ ਵੱਲ ਚੱਲਦੇ ਹਾਂ। ਇੱਥੇ ਆਪਣੇ ਆਪਾਂ ਕੱਪੜੇ ਸੁਕਾਉਣ ਵਾਲੀ ਚੁੰਡੀ ਤੁਸੀਂ ਦੇਖ ਸਕਦੇ ਹੋ ਉਹ ਹੈ, ਇਹਦੇ ਉੱਪਰ ਆਪਾਂ ਸੈਲੋ ਟੇਪ ਲਗਾ ਦੇਣੀ ਹੈ। ਸੈਲੋ ਟੇਪ ਲਗਾਉਣ ਤੋਂ ਬਾਅਦ ਜਿਹੜੀ ਉੱਤੇ ਦੀ ਜਿਹੜੀ ਪਰਚੀ ਆ ਆਪਾਂ ਲਾ ਦਿੱਤੀ ਹੈ ਤੇ ਇਹਨੂੰ ਆਪਾਂ ਫਰਿੱਜ ਦੇ ਨਾਲ ਨਾ ਚੰਗੀ ਤਰ੍ਹਾਂ ਚਿਪਕਾ ਲੈਣੀ ਹੈ। ਉਦੋਂ ਬਾਅਦ ਆਪਾਂ ਇੱਥੇ ਜਿਹੜਾ ਹੈਗਾ ਰੋਟੀ ਵਾਲਾ ਰੋਲ ਪੇਪਰ ਹੁੰਦਾ ਹੈ, ਆਪਾਂ ਉਹ ਇਹਦੇ ਨਾਲ ਚਿਪਕਾ ਦਿੱਤਾ, ਕਿਉਂਕਿ ਬੱਚੇ ਨੂੰ ਡੇਲੀ ਸਕੂਲ ਵਾਸਤੇ ਇਹਦੀ ਤਾਂ ਯੂਜ਼ ਕਰਨਾ ਪੈਂਦਾ ਹੈ ਨਾ। ਤਾਂ ਸਿੰਪਲ ਤੇ ਵਧੀਆ ਤਰੀਕਾ ਰਹਿੰਦਾ ਇਹਨੂੰ ਹੈਂਗ ਕਰਨ ਦਾ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗਿਆ ਹੋਊਗਾ।